ਘੋੜਵੀਂ ਲਈ ਆ ਤੂੰ।
ਆ ਮਿੱਤਰੋ, ਬਾਪੂ ਕਹਿੰਦਾ
ਕੋਈ ਸਾਰਾ ਕੁਛ ਹੀ ਲੈ ਘੋੜੀ ਘੋੜਾ ਇਕੱਠੇ ਹੀ ਲੈ।
ਚੱਲ ਆ ਕਿੰਨੇ ਦਾ ਹੁਣ ਬਾਪੂ ਦੇਣਾ ਵਾ
ਘੋੜੀ ਵਿਕਾਊ ਆ, ਜੇ ਕੋਈ ਹਨਾ ਪੈਸੇ ਦਊਗਾ ਤਾਂ।
ਹੈ ਇਹ ਜੀ
ਉਮਰ ਕਿੰਨੀ ਆ ਘੋੜੀ ਦੀ?
ਕੰਨ ਕੁੰਨ ਬਹੁਤ ਬਰੀਕ ਲੱਗਿਆ।
ਆਹ ਲੈ ਘੋੜੀ ਪਰਸਾਲ ਆ ਆ ਘੋੜੀ ਨੇ ਨਾ ਮਾੜਾ ਜਿਹਾ ਪਤਾ ਨਹੀਂ ਕਿਤੇ ਮੱਛਰ ਮੁੱਛਰ ਲੜ ਗਈ ਕੀ।
ਪੱਕਿਆ ਹੋਇਆ ਆ ਭਾਈ, ਇਹ ਕਿਹੜੇ ਘੋੜੇ ਦੀ ਆ ਪਤਾ ਤੈਨੂੰ ਮਾੜਾ ਮੋਟਾ?
ਉਹ ਵੀ ਹੁਣ ਮੈਂ ਬਾਹਲਾ ਮੈਂ ਇੰਨੀ ਨਿਰਖ ਨਹੀਂ ਕਰਦਾ ਬਾਹਲਾ, ਨਾ ਮੈਨੂੰ ਕੋਈ ਹੈਗਾ, ਮੈਨੂੰ ਪਤਾ ਵੀ ਘੋੜੀ ਅਸਲੇ ਦੀ ਆ ਤਾਂ ਲਈ।
ਆਹੋ ਆਹੋ ਆਹੋ, ਨਹੀਂ ਠੀਕ ਆ।
ਜਾਣੀ ਇਹ ਘੋੜੀ ਜੱਟਾਂ ਦੇ ਘਰ ਮਜਾਲੀਆਂ ਜੰਮੀਆਂ, ਕੋਈ ਨੁਕਸ ਹੋਵੇ ਪੈਸੇ ਨਹੀਂ ਲੈਣੇ।
ਹਾਂ, ਜੰਪੀ ਆ, ਨੁਕਰੇ ਘੋੜੇ ਦੀ ਆ ਮੇਰੇ, ਨੁਕਰੇ ਘੋੜੇ ਦੀ ਆ।
ਹੈ ਘੋੜੀ ਪੂਰੀ ਵਧੀਆ ਵਾ, ਜਾਣੀ ਹੱਥ ਪੈਰ ਦੇਖਦੇ ਸਾਲੀ ਆ, ਪੈਰ ਬਣਾਉਣ ਵਾਲੇ ਆ।
ਹੂੰ।
ਸਾਡਾ ਮਤਲਬ ਐ ਸਾਤੋਂ ਨਹੀਂ ਲੱਗਿਆ ਟਾਈਮ ਮੱਲਾ ਦੇਖ ਲੈ।
ਪੈਰ ਤਾਂ ਸਾਫ਼ ਆਊ।
ਸਾਹ ਬਿਲਕੁਲ ਘੋੜੀ ਦੇ ਕੋਈ ਨੁਕਸ ਮੈਂ ਬਣਵਾਉਣੇ ਹੁਣ ਮੀਂਹ ਪੈ ਗਿਆ ਬਣਾਵਾਂਗੇ। ਉਹਦਾ ਦੇਖ ਲੈ ਸਮਾਰ ਕੇ।
ਬਾਪੂ ਨੇ ਕੰਨ ਤੋਂ ਲੈ ਕੇ ਪਿਛਲੇ ਪੈਰ ਤੱਕ ਸਾਰੀ ਡਿਟੇਲ ਦੇਤੀ।
ਇਹ ਪੰਜਾਹ ਹਜ਼ਾਰ ਰੁਪਈਆ ਦੇ ਕੇ ਭਰਾਈ ਸੀ, ਦੋਨੇ ਘੋੜੀਆਂ ਦਾ ਲੱਖ ਦਿੱਤਾ ਸੀ। ਉਹ ਉਹਦੇ ਮਗਰ ਬਛੇਰੀ ਆ। ਉਹ ਕਹਿੰਦੇ ਮੈਂ ਤਾਂ ਲੈਂਦਾ ਸੀ। ਉਹ ਗੱਲ ਐ ਆ ਵੀ ਜੇ ਕੋਈ ਪੈਸੇ ਦਊ ਤਾਂ ਦੇ ਦਾਂਗੇ, ਮੰਗਣ ਨੂੰ ਤਾਂ ਕਿਹੜਾ ਕੁਛ ਮਰਜ਼ੀ, ਘੋੜਾ ਨਾਲ ਹੀ ਜਾਊਗਾ।
ਆਹੋ,
ਘੋੜਾ ਮੈਨੂੰ ਦਿੰਦੇ ਸੀ ਇਹਦਾ ਬਾਈ ਹਜ਼ਾਰ ਰੁਪਈਆ।
ਬੱਚੇ ਦਾ।
ਹਾਂ, ਮੈਂ ਕਿਹਾ ਜੇ ਲਿਜਾਣਾ ਤੀਹ ਹਜ਼ਾਰ ਨੂੰ ਅੱਜ ਲੈ ਜਾਓ, ਫਿਰ ਦੇਖਾਂਗੇ। ਹਜ਼ੂਰ ਸਾਹਿਬ ਚਾੜਨ ਵਾਲੇ ਸੀ।
ਹਾਂ, ਠੀਕ ਹੈ ਜੀ।
ਮੈਂ ਜੇ ਤੁਸੀਂ ਨਹੀਂ ਤਾਂ ਮੈਂ ਵੱਧ ਮੰਗਿਆ ਸੀ, ਪੰਜਾਹ ਹਜ਼ਾਰ ਮੰਗਿਆ ਸੀ। ਉਹ ਕਹਿੰਦੇ ਅਸੀਂ ਦੇਣਾ ਬਾਬੇ ਦੇ।
ਠੀਕ ਹੈ।
ਮੈਂ ਕਿਹਾ ਚੱਲ ਜਿਹੜਾ ਕੁਛ ਦੇਣਾ ਉਹ ਦੇ ਦਿਓ ਭਾਈ। ਫਿਰ ਉਹ ਕਹਿੰਦੇ ਸਲਾਹ ਕਰਨੀ, ਮੈਂ ਸਲਾਹ ਜਿਹਦਾ ਮਰਜ਼ੀ ਕਰੋ।
ਕੰਨ ਕੁੰਨ ਬਹੁਤ ਬਰੀਕ ਲੱਗਿਆ ਬਾਈ। ਬਾਪੂ ਜੀ, ਫੇਰ ਵੀ ਮਾੜਾ ਜਿਹਾ ਕੋਈ ਰੇਟ ਦੱਸੋ।
ਹੈਂ ਘੋੜੀ ਪਹਿਲਾਂ ਖੋਲ ਕੇ ਦੇਖ ਲਓ। ਮੇਰੇ ਕੋਲ ਪਸ਼ੂ ਬਾਹਲੇ ਆ, ਲੰਗਰ ਵੀ ਮੇਰੇ ਲਿੱਸੇ ਆ, ਇੱਕ ਗਰਮੀ ਬਹੁਤ ਪਈ ਆ,
ਠੀਕ ਆ ਜੀ।
ਇੱਕ ਸੂਈ ਸੂਈ ਆ ਨਾ।
ਅਸੀਂ ਦਾਣੇ ਦੂਣੇ ਨਹੀਂ ਪਾਉਂਦੇ ਭਰਾ।
ਹਾਂਜੀ ਹਾਂ।
ਘੋੜੀ ਇੰਨੀ ਪੈਰ ਬਣਾਉਣ ਵਾਲੇ ਆ।
ਹਾਂ,
ਠੀਕ
ਸਾਡਾ ਨਹੀਂ ਲੱਗਿਆ ਟਾਈਮ, ਅਸੀਂ ਜਾਣਾ, ਮੈਂ ਨੈਣਾ ਦੇਵੀ ਲੰਗਰ ਤੇ, ਅਸੀਂ ਜਾਣਾ ਸੇਵਾ ਤੇ। ਮੈਂ ਹੋ ਗਿਆ ਵੀਹ ਦਿਨ ਗਰਾਹੀ ਕਰਦਾ, ਹੁਣ ਬੰਨ ਜਾਣੀਆਂ ਮੁੰਡਿਆਂ ਨੇ ਆ ਕੇ ਹੱਥ ਨੇ ਖੋਲਣੀਆਂ।
ਠੀਕ ਹੈ ਜੀ।
ਹੁਣ ਸਵੇਰ ਦੀਆਂ ਮੇਰੀਆਂ ਛੱਡੀਆਂ ਬਾਹਰਲੇ ਚਰੇ ਤੇ ਹੀ ਆ। ਹੱਥ ਪੈਰ ਹੱਡਾ ਕਜਾੜ ਕੁਛ ਹੋਵੇ ਪੈਸਾ ਨਹੀਂ ਲੈਣਾ ਕੋਈ ਵੀ। ਘੋੜੀ 'ਚ ਕੋਈ ਨੁਕਸ ਹੋਵੇ ਪੈਸਾ ਨਹੀਂ ਲੈਣਾ। ਇੱਧਰ ਨੂੰ ਦੇ ਲਾ, ਮੂਵੀ ਬਣਾ ਲਾ, ਕੁਛ ਬਣਾ ਲਾ, ਕਿਸੇ ਗੱਲ ਦੀ ਕਮੀ ਹੋਵੇ ਪੈਸੇ ਨਹੀਂ ਲੈਣੇ।
ਦੇਖ ਲਓ ਮਿੱਤਰੋ ਘੋੜੀ ਜੇ ਕੋਈ ਹੈਗਾ ਜੀ। ਆ ਬਸ਼ੇਰਾ।
ਮੈਂ ਗਿਆ ਘੋੜੀ ਦੀ ਖੱਚਰ ਵੇਚੀ ਇੱਕ ਲੱਖ ਤੀਹ ਹਜ਼ਾਰ ਦੀ ਤਿੰਨਾਂ ਮਹੀਨੇ। ਇਹ ਘੋੜੀ ਮੈਂ ਦੋ ਲੱਖ ਦੀ ਲਿਆ ਸੀ। ਹੁਣ ਵੀ ਮਿਹਨਤ ਬਣਾਈ ਹੈ। ਇਹ ਐਨ ਵਧੀਆ ਘੋੜੀ ਆ, ਪਿਓਰ ਜਿਹਨੂੰ ਕਹਿੰਦੇ ਹੁੰਦੇ ਆ।